ਵਾਹ ਮੰਮੀ ਵਾਹ, ਤੁਹਾਨੂੰ ਕੀ ਲੱਗਦਾ ਮੈਂ ਤੁਹਾਡੇ ਕੋਲ ਪੈਸੇ ਪਿੱਛੇ ਆਈ ਆ? ਮੈਂ ਤਾਂ ਸਿਰਫ ਇਸ ਕਰਕੇ ਆਈ ਕਿ ਕੱਲ ਨੂੰ ਤੁਸੀਂ ਮੇਰੇ ਬੰਦੇ ਨੂੰ ਜਿਹੜਾ ਪੁੱਠਾ ਸਿੱਧਾ ਬੋਲ ਕੇ ਆਏ ਜੀ ਨਾ, ਉਹ ਤੇ ਮੈਨੂੰ ਕੀ ਤੁਹਾਡੇ ਨਾਮ ਤੋਂ ਵੀ ਹੁਣ ਚਿੜ ਮਚਾਉਂਦੇ ਆ ਕਿ ਤੇਰੀ ਮਾਂ ਸਿਮਰਤ ਮੈਨੂੰ ਆਹ ਚੀਜ਼ਾਂ ਤਾਂ ਬੋਲ ਕੇ ਗਈ। ਤੁਸੀਂ ਜਿਹੜੇ ਪੈਸਿਆਂ ਦੀ ਗੱਲ ਕਰਦੇ ਜੀ ਨਾ, ਤੁਸੀਂ ਤੇ ਚਾਹ ਕੇ ਵੀ ਭਰਪਾਈ ਨਹੀਂ ਕਰ ਸਕਦੇ। ਆ ਘਰ ਬਾਹਰ ਵੀ ਵੇਚ ਦੋਗੇ ਨਾ ਤੇ ਭਾਵੇਂ ਵੀਰੇ ਹੁਣਾਂ ਕੋ ਵੀ ਲੈ ਕੇ ਦੇ ਦੋਗੇ ਤਾਂ ਵੀ ਨੀ ਤੁਹਾਡੇ ਕੋਲ ਭਰਿਆ ਜਾਣਾ। ਕਹਿੰਦੇ ਯਾਰੀ ਦੋਸਤੀ ਰਿਸ਼ਤਾ ਹੋ ਜਾਂਦਾ ਤੇ ਚੜਾਈ ਹੋ ਜਾਂਦੀ। ਮੇਰੀ ਤੇ ਤੁਸੀਂ ਘਰ ਵੱਲ ਦੀ ਉਂਝ ਸਾਰਾ ਕੁਝ ਡੋਬ ਕੇ ਰੱਖ ਦਿੱਤਾ, ਪੁੱਠੇ ਪਾਸੇ ਵੜਾਤਾ ਕਿ ਨਾ ਸਿਮਰਤ ਕੋਈ ਇਹੋ ਜਿਹੀ ਗੇਮ ਚਲਾ ਦਈਏ ਕਿਹੜਾ ਇਹਨਾਂ ਦਾ ਰਿਸ਼ਤਾ ਹੀ ਖਤਮ ਹੋ ਜੇ, ਨਾ ਤੇ ਇੱਕ ਹੋਣ ਤੇ ਨਾ ਤੇ ਇੱਕ ਬੁਲਾਉਣ। ਆ ਹੁਣ ਤੁਸੀਂ ਇਹਨਾਂ ਕੀ ਵੇਖ ਲਓ, ਭਰਜਾਈ ਨੂੰ ਤਿੰਨ ਫੋਨ ਕਰ ਦਿੱਤੇ ਮੈਂ, ਚੁੱਕਿਆ ਕਿਤੇ ਇੱਕ ਵਾਰੀ ਫੋਨ ਕਿ ਕੀ ਗੱਲ ਹੈ, ਕੋਈ ਐਮਰਜੈਂਸੀ ਨਾ ਪਈ ਹੋਵੇ ਜਿਹੜਾ ਫੋਨ ਕਰਨ ਦੀ ਆ। ਪਰ ਨਾ ਉਹਨਾਂ ਨੂੰ ਸਿਰਫ ਆਪਣੀ ਪਈ ਆ। ਘੱਟੋ ਘੱਟ ਮੇਰਾ ਇੰਨਾ ਤੇ ਹੈ ਹੀ ਨਾ, ਘੱਟੋ ਘੱਟ ਮੈਨੂੰ ਜਾਂਦਿਆਂ ਨੂੰ ਚਾਹ ਪਾਣੀ ਕੁਛ ਤੇ ਮੈਨੂੰ ਮਿਲਦਾ ਹੀ ਨਾ, ਚਾਹੇ ਕੁਝ ਵੀ ਨਾ ਕਰਦੇ, ਮੈਨੂੰ ਇੰਨਾ ਤਾਂ ਪਤਾ ਹੈ ਨਾ ਮੇਰੇ ਬੰਦੇ ਲਾਗੇ ਹੈਗੇ ਆ। ਹੁਣ ਉਹ ਘਰੇ ਇਕੱਲਾ ਪਿਆ ਵਾ, ਹੁਣ ਮੈਨੂੰ ਇਹ ਵੀ ਚਿੰਤਾ ਪਈ ਕਿ ਉਹ ਕਿਹਨੂੰ ਵੇਖਣਾ ਤੇ ਕੀ ਨਹੀਂ ਕਰਨਾ। ਕਿਤੇ ਦਵਾਈ ਤਾਂ ਉਹਨੇ ਖਾਣੀ ਨਹੀਂ, ਖਾਣ ਪੀਣ ਨੂੰ ਤੇ ਉਂਝ ਮੇਰੇ ਹੱਥੋਂ ਕੋਈ ਚੀਜ਼ ਨਹੀਂ ਹੁਣ ਬਣਾ ਕੇ ਖਾਣ ਦਿਆ ਕਿ ਨਾ ਮੈਂ ਤੇਰੇ ਹੱਥੋਂ ਕੋਈ ਚੀਜ਼ ਹੀ ਨਹੀਂ ਖਾਣੀ। ਤੇ ਮੈਨੂੰ ਪਤਾ ਮੰਮੀ ਮੈਂ ਆਪਣੇ ਦਿਲ ਤੇ ਕਿੱਦਾਂ ਲੈ ਕੇ ਬੈਠੀ ਆ। ਜੇ ਤੁਸੀਂ ਚੰਗੇ ਹੁੰਦੇ ਤੁਸੀਂ ਕੋਈ ਦੱਸ ਦਿੰਦੇ ਮੈਨੂੰ, ਤੁਸੀਂ ਵੀ ਮੇਰੇ ਪੁੱਠੀਆਂ ਮੱਤਾਂ ਦਿੰਦੇ ਰਹੇ ਜੇ। ਵੈਸੇ ਨਾ ਇੱਕ ਗੱਲ ਤੇ ਇਹ ਵੀ ਆ ਕਿ ਮਾਵਾਂ ਕਹਿੰਦੀਆਂ ਨੇ ਕਿ ਜਿਹੜੀ ਮੇਰੀ ਨੂੰਹ ਆ ਨਾ ਉਹ ਵੀ ਮੇਰੇ ਨਾਲ ਰਵੇ, ਮੇਰਾ ਹੁਕਮ ਚੱਲੇ, ਜੋ ਵੀ ਭਾਂਡਾ ਟਿੱਟਾ ਜੋ ਵੀ ਹੁੰਦਾ ਨਾ ਬਸ ਘਰ ਦੀ ਗੱਲ ਘਰ 'ਚ ਹੀ ਰਹਿ ਜੇ। ਪਰ ਧੀਆਂ ਨੂੰ ਇੱਕ ਗੱਲ ਕਹੀ ਜਾਂਦੀ ਕਿ ਨਾ ਤੇਰੀ ਸੱਸ ਤੇਰੇ ਨਾਲ ਨਾ ਰਵੇ, ਤੂੰ ਕੱਲੀ ਰਹਿ, ਤੂੰ ਕੱਲੀ ਰਾਜ ਕਰ, ਨਾਲ ਤੇਰੀ ਕੋਈ ਨਨਾਣ ਹੋਵੇ, ਨਾਲ ਤੇਰੀ ਸੱਸ ਹੋਵੇ ਤੇ ਨਾਲ ਤੇਰਾ ਸਹੁਰਾ ਹੋਵੇ, ਬਸ ਬੰਦਾ ਹੀ ਬੰਦਾ ਚਾਹੀਦਾ ਤੈਨੂੰ, ਹੋਰ ਤੇ ਕੋਈ ਚੀਜ਼ ਚਾਹੀਦੀ ਨਹੀਂ ਆ। ਪਰ ਫਿਰ ਵੀ ਨਾ ਮੰਮੀ ਵੇਖਿਆ ਨਾ ਪਰਿਵਾਰ ਨਾਲੋਂ ਵੱਡੀ ਚੀਜ਼ ਕੋਈ ਨਹੀਂ ਹੁੰਦੀ।
ਚੁੱਪ ਕਰ ਜਾਣੀ, ਅੱਜ ਤੂੰ ਲੱਗੀ ਪਰਿਵਾਰ ਦੀਆਂ ਗੱਲਾਂ ਕਰਨ। ਇਹ ਤੇਰੀ ਜਿੱਦ ਸੀ ਕਿ ਮੈਂ ਪਰਿਵਾਰ 'ਚ ਨਹੀਂ ਰਹਿਣਾ, ਮੈਂ ਇਕੱਲੀ ਰਹਿਣਾ ਵਾ। ਤੂੰ ਸੇਵਕ ਨੂੰ ਪਸੰਦ ਕਿਹੜੀ ਗੱਲ ਤੋਂ ਕੀਤਾ ਸੀ? ਇਸੇ ਗੱਲ ਤੋਂ ਕੀਤਾ ਸੀ ਕਿ ਉਹ ਆਪਣੇ ਮਾਪਿਓ ਨੂੰ ਨਹੀਂ ਬੁਲਾਉਂਦਾ ਚਲਾਉਂਦਾ, ਨਹੀਂ ਉਹਨਾਂ ਦੇ ਕੋਲ ਆਉਂਦਾ ਜਾਂਦਾ। ਤੇ ਅੱਜ ਲੱਗੀ ਸਾਰਾ ਚਿੱਕੜ ਮੇਰੇ ਤੇ ਸੁੱਟਣ। ਚੁੱਪ ਕਰਕੇ ਨਾ, ਨਹੀਂ ਨਾ ਹੁਣ ਦਿਲ ਲੱਗਦਾ ਸੱਸ ਬਗੈਰ, ਜਾ ਲੈ ਆ, ਰੱਖ ਕਰ। ਮੈਂ ਤੇ ਕਹਿੰਨੀ ਰੱਖ, ਸਗੋਂ ਇੱਜ਼ਤ ਕਰ ਉਹਨਾਂ ਦੀ, ਉਹਨਾਂ ਨੂੰ ਰੋਟੀ ਪਾਣੀ ਪੁੱਛਿਆ ਗਿੱਛਿਆ ਕਰ, ਨਨਾਣ ਕੋ ਆਇਆ ਜਾਇਆ ਕਰ। ਇਹ ਤੇਰੀ ਜਿੱਦ ਹੀ ਕਿ ਮੈਂ ਕਿਸੇ ਨਾਲ ਵਰਤਣਾ ਨਹੀਂ ਆ, ਤੇ ਹੁਣ ਇਹ ਤੇਰੀ ਜਿੱਦ ਹੈ ਨਾ ਕਿ ਤੂੰ ਵਰਤਣਾ ਵਾ, ਤੇ ਤੂੰ ਵਰਤ ਲੈ, ਮੇਰਾ ਇਹਦੇ ਚ ਕੀ ਰੋਲ ਆ?
ਸਹੀ ਗੱਲ ਹੈ ਮੰਮੀ, ਇਹ ਵੀ ਹੁਣ ਮੇਰੀ ਜਿੱਦ ਆ। ਮੈਂ ਤੇ ਕਹਿੰਦੀ ਆ ਰੱਬਾ ਕਿਤੇ ਨਾ ਕਿਤੇ ਮੈਨੂੰ ਮੰਮੀ ਡੈਡੀ ਮਿਲ ਜਾਣ ਜਾਂ ਅੰਜੂ ਦੀਦੀ ਮਿਲ ਜੇ, ਮੈਂ ਤਾਂ ਉਹਨਾਂ ਨੂੰ ਆਪ ਹੱਥ ਜੋੜ ਕੇ ਵਾਪਸ ਲੈ ਕੇ ਆਉਂਗੀ ਕਿ ਆਪਣੇ ਭਰਾ ਕੋ ਤੇ ਆਪਣੇ ਬੱਚੇ ਕੋ ਤੁਸੀਂ ਕੋਲ ਆਓ।
ਲੈ ਕਿਤੇ ਕਿਉਂ ਕੀ ਮਿਲਣਾ ਵਾ, ਤੈਨੂੰ ਕਿਹੜਾ ਅੰਜੂ ਦਾ ਘਰ ਨਹੀਂ ਪਤਾ? ਜਾ ਜਾ ਕੇ ਮਿਲਿਆ, ਉਹਨੂੰ ਤੇ ਪਤਾ ਹੀ ਹੋਣਾ ਕਿੱਥੇ ਮਾਂ ਪਿਓ, ਲੈ ਆ ਘਰ।
ਇੰਨਾ ਸੌਖਾ ਨਾ ਕਿ ਜਾ ਕੇ ਤੇ ਉਹਨਾਂ ਨੂੰ ਲੈ ਆ, ਜਿੱਦਾਂ ਮੈਂ ਉਹਨਾਂ ਨੂੰ ਜਲੀਲ ਕਰਕੇ ਘਰੋਂ ਕੱਢਿਆ ਨਾ, ਤੁਹਾਨੂੰ ਕੀ ਲੱਗਦਾ ਵਾ ਨਾ ਤੇ ਉਹ ਮੈਨੂੰ ਕਦੀ ਮਾਫੀ ਦੇਣਗੇ ਤੇ ਨਾ ਤੇ ਕਦੀ ਆਉਣਗੇ। ਪਰ ਫਿਰ ਵੀ ਮੈਂ ਇੱਕ ਗੱਲ ਕਹੂੰਗੀ ਕਿ ਮੈਂ ਹੱਥ ਜੋੜ ਕੇ ਉਹਨਾਂ ਨੂੰ ਵਾਪਸ ਲਿਆਉਂਗੀ। ਸਾਰਾ ਕੁਝ ਤੁਸੀਂ ਕੀਤਾ ਨਾ ਮੇਰੇ ਨਾਲ, ਚਲੋ ਤੁਸੀਂ ਮੇਰੇ ਨਾਲ ਇਕੱਠੇ ਲੈ ਕੇ ਆਉਂਦੇ ਉਹਨਾਂ ਨੂੰ, ਕੀ ਪਤਾ ਤੁਹਾਡੇ ਆਖੇ ਛੇਤੀ ਆ ਜਾਣ। ਹਰ ਕੰਮ 'ਚ ਤੁਸੀਂ ਅੱਗੇ ਹੁੰਦੇ ਜੇ। ਵੈਸੇ ਵੀ ਮੇਰੀ ਸੱਸ ਕਹਿੰਦੀ ਹੁੰਦੀ ਹਰ ਕੰਮ 'ਚ ਤੂੰ ਮਾਂ ਪ੍ਰਧਾਨ ਕੀਤੀ ਹੁੰਦੀ ਆ, ਮਾਂ ਕੋ ਸਿੱਖਿਆ ਲੈਣੀ, ਮਾਂ ਤੇਰੀ ਸਭ ਕੁਝ ਦੱਸਦੀ। ਹੁਣ ਐਵੇਂ ਵੀ ਕਹੂੰਗੀ ਕਿ ਮੇਰੀ ਮਾਂ ਦੀ ਵਡਿਆਈ ਆ, ਉਹਨੇ ਮੈਨੂੰ ਭੇਜਿਆ। ਚਲੋ ਨਾਲੇ ਤੁਹਾਡਾ ਨਾਮ ਹੋ ਜਾਊਗਾ ਹੋਰ ਉੱਚਾ। ਚਲੋ।
ਉਹ ਤੂੰ ਰਹਿਣ ਦੇ, ਮੈਂ ਨੀ ਨਾਂ ਉੱਚਾ ਕਰਾਉਣਾ, ਬਥੇਰਾ ਮੈਂ ਨਾਂ ਉੱਚਾ ਕਰਾ ਲਿਆ ਵਾ। ਕੱਲ ਸੇਵਕ ਨੇ ਨੀ ਮੇਰੀ ਕੋਈ ਇੱਜ਼ਤ ਕੀਤੀ, ਉਹਨੇ ਮੇਰੀ ਨੀ ਲਾਹ ਪਾ ਕੀਤੀ, ਅੱਜ ਤੂੰ ਸ਼ੁਰੂ ਹੋ ਗਈ ਆ। ਉਹ ਰਹਿਣ ਦੇ, ਰਹਿਣ ਦੇ, ਮੈਂ ਨੀ ਕੋਈ ਇਹੋ ਜਿਹੀ ਵਡਿਆਈ ਚਾਹੁੰਦੀ। ਉਹ ਕਹਿੰਦੇ ਹੁੰਦੇ ਨਾ, ਬੱਚਿਆਂ ਦੀਆਂ ਨਾ ਜ਼ਿਆਦਾ ਜਿੱਦਾਂ ਵੀ ਨੀ ਪਗਾਉਣੀਆਂ ਚਾਹੀਦੀਆਂ। ਜੇ ਜ਼ਿਆਦਾ ਜਿੱਦਾਂ ਪਗਾਉਣਾ ਬੱਚੇ ਨਾ, ਫਿਰ ਸਿਰ ਤੇ ਚੜ ਜਾਂਦੇ ਆ। ਉਹੋ ਹੀ ਹਾਲ ਮੇਰੇ ਨਾਲ ਹੋਇਆ। ਤੇਰੀ ਜਿੱਦ ਪਗਾਉਂਦੇ ਪਗਾਉਂਦੇ ਨਾ ਮੈਂ ਬਦਨਾਮੀ ਖੱਟ ਕੇ ਬਹਿ ਗਈ ਆ। ਤੂੰ ਇਕੱਲੇ ਰਹਿਣਾ ਪਸੰਦ ਕਰਦੀ ਸੀ ਤੇ ਮੈਂ ਤੈਨੂੰ ਇਕੱਲੇ ਘਰ 'ਚ ਤੋਰ ਛੱਡਿਆ, ਤੇ ਜਦੋਂ ਉਹਦਾ ਮਾਂ ਪਿਓ ਆਏ ਤੇ ਮੈਂ ਤੇਰੇ ਨਾਲ ਸਾਥ ਦੇ ਛੱਡਿਆ ਮਾੜਾ ਜਿਹਾ। ਅੱਜ ਤੂੰ ਮੈਨੂੰ ਗੱਲਾਂ ਕਰਨ ਲੱਗੀ ਆ। ਜਾ ਜਾ ਕੇ ਨਾ ਤੇ ਆਪਣਾ ਘਰ ਸਾਂਭ, ਐਵੇਂ ਮੇਰੇ ਦੁਆਲੇ ਨਾ ਹੋ ਬਹੁਤੀ।
ਮੈਂ ਤਾਂ ਸਾਂਭ ਹੀ ਲੈਣਾ, ਮਾਵਾਂ ਤੇ ਘਰ ਵਸਾਉਂਦੀਆਂ ਨਾ, ਪਰ ਤੁਸੀਂ ਜਿਹੜੀ ਮੈਨੂੰ ਸਿੱਖਿਆ ਦੇ ਦੇ ਕੇ ਮੇਰਾ ਘਰ ਉਜਾੜਿਆ ਨਾ, ਅੱਜ ਤੋਂ ਬਾਅਦ ਮੰਮੀ ਮੈਂ ਤੁਹਾਨੂੰ ਨਾ ਤੁਹਾਨੂੰ ਮੈਂ ਕਦੀ ਮਿਲਣਾ ਤੇ ਨਾ ਮੈਂ ਤੁਹਾਡੇ ਕਦੀ ਆਉਣਾ।
ਵੇਖਾਂ ਕਿਵੇਂ ਆਕੜ ਕੇ ਤੁਰ ਗਈ ਆ। ਇੱਕ ਤਾਂ ਤੇਰੇ ਘਰ ਵਾਲੇ ਨੇ ਇੰਨੀ ਮੇਰੀ ਬੇਇੱਜ਼ਤੀ ਕੀਤੀ ਆ, ਕੋਈ ਹੋਰ ਹੁੰਦਾ ਨਾ ਤੇ ਮੈਂ ਦੱਸਦੀ ਪਤਾ। ਮੈਂ ਤਾਂ ਜਵਾਈ ਭਾਈ ਹੁੰਦਾ ਨਾ ਮਾਣ ਰੱਖਿਆ ਵਾ ਕਿ ਚੱਲ ਕੀ ਕਹਿਣਾ। ਜੇ ਉਹਦੀ ਜਗ੍ਹਾ ਮੇਰੀ ਨੂੰਹ ਏਦਾਂ ਮੇਰੇ ਨਾਲ ਬੋਲਦੀ ਨਾ, ਤੇਰੀ ਜ਼ਬਾਨ ਮੂੰਹ ਚੋਂ ਕੱਢ ਲੈਣੀ ਸੀ ਮੈਂ।
ਰਹਿਣ ਦੋ ਮੰਮੀ, ਰਹਿਣ ਦੋ। ਪਤਾ ਮੈਨੂੰ ਜਿੰਨੀ ਕੁ ਤੁਸੀਂ ਭਾਬੀ ਦੀ ਜ਼ਬਾਨ ਮੂੰਹ ਚੋਂ ਕੱਢ ਲੈਂਦੇ ਜੇ ਨਾ, ਇਹ ਤੇ ਮੈਂ ਅੱਖੀਂ ਵੇਖ ਲਿਆ ਸਾਰਾ ਕੁਝ ਹੁੰਦਿਆ। ਤੁਸੀਂ ਮੈਨੂੰ ਦੱਸੋ ਨਾ, ਤੁਸੀਂ ਤਾਂ ਬਸ ਨਾ ਆਪਣਾ ਘਰ ਵਸਾਉਣ ਵਾਲੇ ਜੇ, ਬਸ ਆਪਣੀ ਧੀ ਦਾ ਬਰਬਾਦ ਕਰਨ ਵਾਲੇ।
ਵੇਖਾਂ ਕਿੱਦਾਂ ਐਵੇਂ ਮੈਨੂੰ ਖਰੀਆਂ ਖੋਟੀਆਂ ਸੁਣਾ ਗਈ ਆ। ਆਪਣਾ ਘਰ ਆਪ ਨਹੀਂ ਸਾਂਭਿਆ ਗਿਆ ਇਹਦੇ ਕੋ ਤੇ ਦਿਵਾਲੇ ਮੇਰੇ ਹੋ ਗਈ ਆ। ਉਦੋਂ ਆਪੇ ਕਹਿੰਦੀ ਸੀ, ਮੰਮੀ ਦੱਸ ਮੈਨੂੰ ਕਿੱਦਾਂ ਘਰੋਂ ਕੱਢਾਂ, ਮੇਰੇ ਕੋਲ ਨੀ ਰੋਟੀਆਂ ਪੱਕਦੀਆਂ, ਮੇਰੇ ਕੋਲ ਨੀ ਪਾਬੰਦੀਆਂ ਚ ਰਹਿ ਜਾਂਦਾ।
ਗੱਲ ਸੁਣੋ ਮੰਮੀ, ਆ ਨੀਆਂ ਭਰੀਆਂ ਨਾ ਜਿਹੜੀਆਂ, ਇਹ ਵਾਲੇ ਤਾਂ ਅਸੀਂ ਤੁਹਾਨੂੰ ਦੋ ਹੀ ਕਮਰੇ ਪਾ ਦੇਣੇ ਆ।
ਹਾਂ ਹਾਂ। ਸੁਣਨ ਦੇ ਕੀ ਕਹਿਣ ਦੇ?
ਦੱਸੋ ਮੈਂ ਕੁਝ ਗਲਤ ਕਿਹਾ? ਇਹ ਪਲਾਟ ਵੱਡਾ ਨਾ, ਇਹ ਤੇ ਕਹਿੰਦੇ ਅਸੀਂ ਵੇਚ ਦੇਣਾ ਹੈਗਾ ਵਾ। ਪਰਲੇ ਦੀਆਂ ਨੀਆਂ ਭਰਤੀਆਂ, ਥੋੜੇ ਦਿਨਾਂ ਨੂੰ ਮਿਸਤਰੀ ਲਾ ਦੇਣੇ ਆ, ਕਮਰਾ ਪਾ ਦੇਣਾ ਮੈਂ।
ਪੁੱਤ ਅੰਜੂ, ਸਮਝਿਆ ਕਰ, ਇਹਦੇ ਨਾਲੋਂ ਤੇ ਤੂੰ ਪਿਓ ਨੂੰ ਕਿਸੇ ਕੰਮ ਤੇ ਲਵਾ ਦੇ। ਪੁੱਤ, ਅਸੀਂ ਚੰਗੇ ਲੱਗਦੇ ਆ ਤੇਰੇ ਘਰ ਰਹਿੰਦੇ?
ਦੱਸੋ ਇਹ 'ਚ ਕਿਹੜੀ ਗੱਲ? ਸਾਰੇ ਕੰਮ ਕੀ ਗੱਲ ਪੁੱਤਰਾਂ ਦੇ ਹੀ ਹੈਗੇ ਨੇ? ਧੀਆਂ ਦਾ ਕੋਈ ਹੱਕ ਨਹੀਂਗਾ? ਤੁਸੀਂ ਬਰਾਬਰ ਦੇ ਪਾਲੋ ਪੋਸੋ, ਤੁਸੀਂ ਪੜ੍ਹਾਈ ਵੀ ਬਰਾਬਰ ਦੀ ਕਰਾਣੀ, ਤੁਸੀਂ ਖਰਚੇ ਵੀ ਬਰਾਬਰ ਦੇ ਕਰਨੇ, ਤੁਸੀਂ ਵਿਆਹ ਵੀ ਸੋਹਣਾ ਦੋਨਾਂ ਦਾ ਇੱਕੋ ਜਿਹਾ ਕਰਨਾ, ਪਰ ਜਦੋਂ ਦੇਣ ਕਰਨ ਦਾ ਕੰਮ ਆਂਦਾ ਤਾਂ ਉਹ ਸਿਰਫ ਪੁੱਤਰਾਂ ਦਾ ਹੱਕ ਹੈ, ਧੀਆਂ ਦਾ ਕੋਈ ਹੱਕ ਨਹੀਂਗਾ।
ਉਹ ਤੇ ਸ਼ੁਰੂ ਤੋਂ ਚੱਲੀ ਆ ਰਹੀ ਹੈ ਰੀਤ।
ਦੀਦੀ।
ਸਮਝਾਓ ਨਾ ਇਹਨੂੰ, ਅਸੀਂ ਚੰਗੇ ਲੱਗਦੇ ਆ ਇਹਨਾਂ ਦੇ ਘਰ ਰਹਿੰਦੇ? ਤੁਸੀਂ ਬੋਲਦੇ ਹੀ ਨਹੀਂ ਕੁਝ।
ਮੰਮੀ।
ਸਿਆਣੀ ਬਿਆਣੀ, ਹੁਣ ਇਹਨੂੰ ਕੀ ਆਖੀਏ ਦੱਸ?
ਉਹਨੂੰ ਮਾਂ ਪਿਓ ਦਾ ਦੁੱਖ ਮਹਿਸੂਸ ਕਰਦੀ ਹੈ ਨਾ।
ਮੰਮੀ ਆਜੋ, ਅਸੀਂ ਚੱਲੀਏ ਇੱਥੋਂ।
ਕੌਣ ਆ?
ਨਹੀਂ ਮੰਮੀ, ਸਤਿ ਸ਼੍ਰੀ ਅਕਾਲ।
ਜਿੰਦੀ ਰਹਿ ਪੁੱਤ।
ਪਾਪਾ, ਸਤਿ ਸ਼੍ਰੀ ਅਕਾਲ।
ਹੱਸ।
ਦੀਦੀ, ਸ- ਸ- ਮੇਰੀ ਗੱਲ ਤੇ ਸੁਣੋ।
ਮੰਮੀ ਆਜੋ, ਪਾਪਾ ਆਜੋ।
ਦੀਦੀ, ਮੇਰੀ ਗੱਲ ਤੇ ਸੁਣ ਲਓ।
ਅੰਜੂ, ਅੰਜੂ ਨਾ ਕਰ।
ਦੀਦੀ, ਮੰਮੀ।
ਸਿਮਰਤ, ਸਿਮਰਤ ਹੀ ਹੈ ਨਾ? ਮੈਂ ਤੇ ਪਛਾਣ ਲਿਆ, ਪਰ ਤੂੰ ਕਿੱਦਾਂ ਪਛਾਣ ਲਿਆ? ਉਹ ਚਸ਼ਮਾ ਕਿੱਥੇ ਗਿਆ ਜਿਹੜਾ ਤੇਰੀਆਂ ਅੱਖਾਂ ਤੇ ਲੱਗਾ ਹੁੰਦਾ ਸੀ, ਜਿਹਦੇ ਨਾਲ ਤੂੰ ਕਿਸੇ ਨੂੰ ਪਛਾਣਦੀ ਨਹੀਂ ਸੀ? ਓਹੋ, ਅੱਜ ਗਲਤੀ ਨਾਲ ਲੱਗ ਗਿਆ ਹੋਣਾ ਵਾ ਕੋਈ ਹੋਰ ਚਸ਼ਮਾ, ਭੁਲੇਖੇ ਨਾਲ ਰਿਸ਼ਤੇ ਜੁੜਨ ਲੱਗ ਪਏ ਨੇ, ਹੈ ਨਾ?
ਅੰਜੂ, ਚੁੱਪ ਕਰ ਪੁੱਤ। ਚੁੱਪ ਚੁੱਪ ਕਰ।
ਕਿਉਂ ਮੰਮੀ? ਕਿਉਂ? ਤੁਹਾਡਾ ਦਿਲ ਤੇ ਵੈਸੇ ਡੋਲਦਾ ਹੈ, ਤੇ ਡੋਲੇ ਦਿਲ ਦਾ ਉਹ ਫਾਇਦਾ ਚੱਕਣ ਆਈ ਹੈ।
ਨਹੀਂ।
ਮੈਨੂੰ ਲੱਗਦਾ ਹੈ ਘਰ ਕੋਈ ਕੰਮ ਵਾਲੀ ਨਹੀਂ ਲੱਭਦੀ ਹੋਣੀ।
ਨਹੀਂ ਮੰਮੀ।
ਬੂਹੇ ਤੇ ਬਹਿਣ ਵਾਲਾ ਨਾ ਚੌਂਕੀਦਾਰ ਨਹੀਂ ਲੱਭਦਾ ਹੋਣਾ।
ਅੰਜੂ ਨਾ ਕਰ।
ਕੋਈ ਨਾ ਗਾਲਾਂ ਖਾਣ ਵਾਲੀ ਨਹੀਂ ਲੱਭਦੀ ਹੋਣੀ। ਮੈਂ ਗਾਲਾਂ ਵਾਸਤੇ, ਮਾਂ ਘਰ ਦੇ ਕੰਮ ਕਰਨ ਨੂੰ, ਤੇ ਪਿਓ ਪਿਓ ਚੌਂਕੀਦਾਰ।
ਨਹੀਂ ਮੰਮੀ।
ਤੈਨੂੰ ਪਤਾ ਹੈ ਇਹ ਵੱਡੇ ਕੌਣ ਹੈ? ਸੋਨੇ ਦੀ ਲਾਠੀ, ਘਰ ਦਾ ਜਿੰਦਰਾ। ਕੁਝ ਪਤਾ ਤੈਨੂੰ ਹੈ ਕਿਵੇਂ ਅੱਜ ਤੂੰ ਨਾਟਕ ਕਰਨ ਲੱਗੀ ਆ, ਜਿਵੇਂ ਮੈਂ ਕਰਦੀ ਸੀ ਕੱਲ ਨੂੰ, ਜਿਵੇਂ ਮੇਰੀ ਮਾਂ ਕਰਦੀ ਸੀ? ਨਾ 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 ਨਾ।
ਨਹੀਂ ਦੀਦੀ, ਮੈਂ ਤੁਹਾਨੂੰ ਸਾਰਾ ਕੁਝ ਦੱਸਦੀ। ਦੀਦੀ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਨੂੰ ਏਦਾਂ ਤੁਹਾਨੂੰ ਨਹੀਂ ਮੰਮੀ ਕਰਨਾ ਚਾਹੀਦਾ ਸੀ। ਮੇਰੀ ਅੱਖਾਂ ਤੇ ਸੱਚੀ ਪੱਟੀ ਬੰਨੀ, ਮੈਂ ਮੈਂ ਆਪਣੀ ਮਾਂ ਦੇ ਮਗਰ ਲੱਗ ਗਈ। ਜਿੱਦਾਂ ਮੇਰੀ ਮੰਮੀ ਮੈਨੂੰ ਕਹਿੰਦੀ ਰਹੀ, ਮੈਂ ਓਦਾਂ ਕਰਦੀ ਰਹੀ। ਦੀਦੀ, ਸਭ ਤੋਂ ਵੱਡੀ ਤੇ ਗੁਨਾਹਗਾਰ ਮੈਂ ਤੁਹਾਡੀ ਆ। ਮੈਂ ਤੇ ਇਹ ਸੋਚਿਆ ਸੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ, ਜਿੱਦਾਂ ਮੰਮੀ ਨੇ ਕਹਿਣਾ ਮੈਂ ਓਦਾਂ ਹੀ ਕੀਤਾ। ਉਹਨਾਂ ਨੇ ਮੈਨੂੰ ਕਿਹਾ।
ਹਾਂ ਤੇ ਠੀਕ ਹੈ ਨਾ, ਹੁਣ ਵੀ ਨਾ ਆਪਣੀ ਮੰਮੀ, ਭਾਬੀਆਂ, ਭਰਾਵਾਂ, ਆਂਢ ਗੁਆਂਢ, ਆਪਣੀ ਸੁਸਾਇਟੀ, ਆਪਣੇ ਖਾਸ ਜਾਣਨ ਵਾਲਿਆਂ ਦੀ ਮਨਜ਼ੂਰੀ 'ਚ ਚੱਲ। ਸਾਡਾ ਕੀ ਹੈ, ਅਸੀਂ ਤਾਂ ਟਾਈਮ ਕੱਟ ਲਾਂਗੇ।
ਨਹੀਂ ਦੀਦੀ।
ਨਾਲ ਮੇਰੇ ਅੱਗੇ ਨਾ ਸਿਮਰਤ ਭਾਬੀ
ਮੰਮੀ, ਤੁਸੀਂ ਸਮਝਾਓ ਹਾਂ ਦੀਦੀ ਨੂੰ। ਵੇਖੋ, ਤੁਹਾਨੂੰ ਪਤਾ ਸੇਵਕ ਵੀ ਨਹੀਂ ਠੀਕ ਹੈਗਾ, ਉਹ ਵੀ ਤੁਹਾਨੂੰ ਸਾਰਿਆਂ ਨੂੰ ਬੜਾ ਯਾਦ ਕਰਦਾ।
ਅੰਜੂ
ਉਹ ਵੀ ਹਰ ਗੱਲ ਤੇ ਕਹਿ ਦਿੰਦਾ, ਮੇਰੀ ਮੰਮੀ ਮੇਰੇ ਪਾਪਾ ਨੂੰ ਲਿਆ ਦਿਓ ਵਾਪਸ ਮੰਮੀ।
ਖਲੋਇਆ, ਕੋਈ ਗੱਲ ਨਹੀਂ, ਬਸ ਕਰ ਸਿਮਰਤ, ਐਨਾ ਇਮੋਸ਼ਨਲ ਨਾ ਕਰ ਮੰਮੀ ਨੂੰ।
ਨਹੀਂ ਦੀਦੀ, ਮੈਂ ਸੱਚੀ ਕਹਿੰਦੀ, ਬੇਸ਼ੱਕ ਇੱਕ ਵਾਰ ਤੁਸੀਂ ਆਪ ਜਾ ਕੇ ਵੇਖ ਲਓ, ਮੰਮੀ ਸੱਚੀ ਸੇਵਕ ਠੀਕ ਨੇ।
ਦੱਸਾਂ ਮੰਮੀ ਕੀ ਕਹਿੰਦੀ?
ਪਾਪਾ, ਤੁਸੀਂ ਗੱਲ ਕਰੋ ਹਾਂ।
ਚੱਲ ਹੁਣ ਮਾਫ ਕਰ ਦੇ, ਕੋਈ ਗੱਲ ਨਹੀਂ, ਜੋ ਹੋਇਆ ਕੋਈ ਨਹੀਂ, ਮਾਫ ਕਰ ਦੇ।
ਛੱਡ ਦੇ ਅੰਜੂ, ਛੱਡ ਦੇ ਪੁੱਤ,
ਛੱਡ ਦਵਾਂ? ਕੀ ਛੱਡ ਦਵਾਂ? ਮੈਂ ਛੱਡ ਦਵਾਂ ਉਹ ਟਾਈਮ ਕਿ ਤੁਸੀਂ ਸੜਕਾਂ ਤੇ ਕਿਵੇਂ ਤੁਰੇ ਫਿਰਦੇ ਸੀ?
ਛੱਡ।
ਮੈਂ ਛੱਡ ਦਵਾਂ ਉਹ ਟਾਈਮ ਕਿ ਤੁਸੀਂ ਠੰਡ 'ਚ ਕਿਵੇਂ ਚੁੰਨੀਆਂ ਲੈ ਕੇ ਇੱਕ ਮੇਜ਼ ਤੇ ਗੁਰਦੁਆਰੇ ਦੇ ਲਾਗੇ ਪਏ ਸੀ? ਮੈਂ ਛੱਡ ਦਵਾਂ ਉਹ ਟਾਈਮ ਕਿ ਮੈਨੂੰ ਗੁਰਦੁਆਰੇ ਦੇ ਉਸ ਬੰਦੇ ਨੇ ਖਲੋ ਕੇ ਕਿਹਾ ਕਿ ਸੁੱਕੀ ਰੋਟੀ ਖਾਂਦੇ ਪਏ ਨੇ ਤੇ ਰੋਂਦੇ ਪਏ ਨੇ ਆਪਣੇ ਪੁੱਤ ਦਾ ਨਾਂ ਲੈ ਕੇ? ਮੈਂ ਛੱਡ ਦਵਾਂ? ਮੈਂ ਨਹੀਂ ਛੱਡ ਸਕਦੀ, ਮੈਂ ਨਹੀਂ ਛੱਡ ਸਕਦੀ।
ਅੰਜੂ
ਬੇਸਮਝੀ ਕੋਈ ਨਹੀਂ, ਛੱਡ ਦੇ, ਬੇਸਮਝੀ।
ਛੱਡ ਦੇ, ਕੋਈ ਗੱਲ ਨਹੀਂ ਅੰਜੂ, ਮਾਫ ਕਰ ਦੇ ਪੁੱਤ,
ਹਾਂ ਤਾਂ ਮਾਫ ਕਰਤਾ, ਛੱਡਤਾ।
ਹਾਂ
ਕੋਈ ਨੀ।
ਇਹਨੇ ਸਾਨੂੰ ਪਛਾਣਨ ਤੋਂ ਮਨਾ ਕੀਤਾ ਸੀ ਨਾ। ਮੈਂ ਤੇ ਕਹਿੰਦੀ ਪਈ ਆ ਕਿ ਇਹ ਸਿਮਰਤ ਭਾਬੀ ਹੈ, ਮੇਰੇ ਸੇਵਕ ਦੀ ਵਹੁਟੀ, ਸਾਡੇ ਘਰ ਦੀ ਰੌਣਕ ਹੈ ਨਾ। ਪਰ ਹੁਣ ਸਾਡਾ ਤੁਹਾਡਾ ਨਾ ਦੁਨਿਆਵੀ ਰਿਸ਼ਤਾ ਕੋਈ ਨਹੀਂ ਰਹਿ ਗਿਆ।
ਨਹੀਂ ਦੀਦੀ, ਏਦਾਂ ਨਾ ਕਹੋ ਮੰਮੀ।
ਨਾ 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 ਨਾ, ਹੱਥ ਨਾ ਲਾਈ ਮੰਮੀ ਨੂੰ ਨਾ, ਮੰਮੀ ਤੱਕ ਨਾ ਆਈ।
ਨਹੀਂ ਦੀਦੀ, ਤੁਸੀਂ ਏਦਾਂ ਨਾ ਕਹੋ। ਮੰਮੀ ਸੇਵਕ ਸੱਚੀ ਠੀਕ ਨਹੀਂ ਹੈਗੇ, ਉਹ ਤੁਹਾਨੂੰ ਯਾਦ ਕਰਦੇ ਰਹਿੰਦੇ, ਉਹ ਆ ਦਿੰਦੇ ਮੇਰੇ ਮੰਮੀ ਡੈਡੀ ਆਪਣੇ ਨੂੰ ਮਿਲਣਾ।
ਬਸ ਕਰ ਸਿਮਰਤ, ਬਸ ਕਰ।
ਦੀਦੀ ਮੈਂ
ਮੈਂ ਮੰਮੀ ਨੂੰ ਨਾ ਅੱਗੇ ਬੜੀ ਮੁਸ਼ਕਲ ਨਾਲ ਸਾਂਭਿਆ ਵਾ।
ਨਹੀਂ ਦੀਦੀ, ਮੈਂ ਸੱਚੀ ਯਾਰ ਕਿ ਮੈਂ ਵਾਅਦਾ ਕਰਦੀ, ਮੈਂ ਮੰਮੀ ਨਾਲ ਬੜੇ ਪਿਆਰ ਨਾਲ ਰੱਖੂੰਗੀ। ਮੈਂ ਬਹੁਤ
ਸਮਝਾਓ ਇਹਨੂੰ, ਉਹ ਜਾਣਦੇ ਸਾਨੂੰ।
ਮੰਮੀ।
ਆਹੋ, ਚੱਲ ਮਾਫੀ ਦੇ ਦੇ ਉਹਨੂੰ।
ਅੰਜੂ, ਸਾਨੂੰ ਜਾਣ ਦੇ।
ਕੀ ਕਰਨ ਦੇ ਹੋ?
ਅੱਗੇ ਪਿਆ ਤੇ ਸ਼ੇਰ ਨੇ ਨਹੀਂ ਖਾਧਾ, ਜਿਹੜਾ ਬੰਦਾ ਝੁੱਕ ਹੀ ਗਿਆ ਉਹ ਜਾਣਦੇ ਜਾਣਦੇ।
ਘਰ ਜਾ ਕੇ ਕਰਾਂਗੇ ਗੱਲ।
ਨਹੀਂ ਦੀਦੀ, ਮੈਂ ਇਹਨਾਂ ਨੂੰ
ਆਖਰ ਤੁਹਾਡਾ ਜਵਾਈ ਭਾਈ ਹੈ, ਉਹਨੇ ਵੀ ਤਾਂ ਵੇਖਣਾ ਹੈ। ਨਾਲ ਮੇਰਾ ਜੇਠ ਨਾਲ ਆਇਆ ਹੋਇਆ, ਉਹ ਕੀ ਸੋਚੇਗਾ? ਆਂ- ਆਂ- ਆ ਗਏ।
ਜੀ ਹਾਂਜੀ ਹਾਂਜੀ, ਬਸ ਪੰਦਰਾਂ ਦਿਨਾਂ ਵਿੱਚ ਕਮਰਾ ਤਿਆਰ ਹੋ ਜਾਣਾ ਜੀ।
ਇੱਕ ਤਿਆਰ ਹੋ ਜਾਏਗਾ।
ਇੱਕ ਤਿਆਰ ਕਮਰਾ ਹੋ ਜਾਏਗਾ, ਕੋਈ ਟੈਨਸ਼ਨ ਨਾ ਨਹੀਂ।
ਚਲੋ ਵਧੀਆ।
ਵਾਹ ਜੀ ਵਾਹ, ਵੱਡੇ ਬੰਦੇ ਵੀ ਆਏ ਜੀ। ਤੁਹਾਡੇ ਪੈਸੇ ਦੇਣ ਅਸੀਂ ਆ ਜਾਂਗੇ, ਤੂੰ ਟੈਨਸ਼ਨ ਕੋਈ ਨਾ ਨਹੀਂ।
ਨਹੀਂ ਭਾਜੀ, ਹੋਰ ਸ਼ਰਮਿੰਦਾ ਨਾ ਕਰੋ ਮੈਨੂੰ।
ਸ਼ਰਮਿੰਦਾ ਕੀ ਕਰਨਾ, ਤੇਰੇ ਪੈਸੇ ਗਿਣ ਕੇ ਰੱਖ ਲਏ ਹੋਏ ਆਪਾਂ, ਤੈਨੂੰ ਦੇਣ ਜ਼ਰੂਰ ਆ ਜਾਂਗੇ ਉਹ।
ਨਹੀਂ, ਤੁਹਾਨੂੰ ਕੋਈ ਪੈਸੇ ਨਹੀਂ ਚਾਹੀਦੇ।
ਚਲੋ ਮੰਮੀ ਤੁਸੀਂ, ਹਾਂ ਤੁਸੀਂ ਸਾਡੇ ਨਾਲ ਹੀ ਬਸ।
ਨਹੀਂ ਭਾਜੀ।
ਕੋਈ ਗੱਲ ਨੀ, ਕੋਈ ਨੀ ਬੇਟਾ।
ਮੰਮੀ,
ਮੰਮੀ, ਕਿਤੇ ਤਾਂ ਮਾਨ ਰੱਖੋ, ਐਡੀ ਛੇਤੀ ਨਾ ਪਿਘਲੀ ਦਾ ਨਹੀਂ।
ਹਾਂ,
ਚਲੋ
ਆਓ
ਆਪਾਂ ਤੁਸੀਂ
ਚੱਲੀਏ,
ਚਲੀਏ।
ਚਲੋ।
ਆਓ ਪਾਪਾ,
ਸਮਝਾਓ ਮੰਮੀ ਨੂੰ।
ਕਹਿ।
ਅੰਜੂ ਨਾ
ਚਲੋ।
ਦੀਦੀ ਮੇਰੀ
ਜਿੱਦ ਕਰ।
ਹੁਣ ਤੂੰ ਕੱਲੀ ਹੈ ਤੇ ਕੱਲੀ ਰਹਿ ਹੁਣ ਤੂੰ।
ਗੱਲ। ਨਹੀਂ ਦੀਦੀ, ਮੰਮੀ।
ਚਲੋ ਮੰਮੀ, ਚਲੋ।
ਅੱਜ ਮੈਨੂੰ ਲੱਗਣ ਦਿਆ ਮੇਰੇ ਗੁਨਾਹ ਕੀਤੇ ਮੇਰੇ ਗਾੜੀ ਆਉਂਦੇ ਆ। ਜੋ ਕੁਝ ਮੈਂ ਇਹਨਾਂ ਨਾਲ ਕੀਤਾ ਨਾ, ਵੈਸੇ ਤੇ ਮੈਂ ਆਪ ਮਾਫੀ ਦੀ ਹੱਕਦਾਰ ਨਹੀਂ ਹੈਗੀ, ਪਰ ਜਿੱਥੋਂ ਤੱਕ ਮੈਨੂੰ ਹੋ ਸਕਿਆ ਨਾ, ਜੇ ਇਹਨਾਂ ਦੇ ਮੈਨੂੰ ਪੈਰ ਵੀ ਫੜਨੇ ਪਏ ਨਾ, ਮੈਂ ਪੈਰ ਵੀ ਫੜੂੰਗੀ ਕਿ ਮੈਨੂੰ ਮਾਫ ਕਰ ਦਿਓ, ਕਿ ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ, ਤੁਸੀਂ ਵਾਪਸ ਆ ਜਾਓ। ਸੇਵਕ ਤੁਹਾਡੇ ਤੋਂ ਬਗੈਰ ਨਹੀਂ ਰਹਿ ਸਕਦਾ। ਮੰਮੀ, ਤੁਸੀਂ ਉਹਨਾਂ ਕੋਲ ਵਾਪਸ ਆ ਜਾਓ। ਪਰ ਆਹ ਜਿਹੜੀ ਗੱਲ ਨਾ, ਹੁਣ ਮੈਂ ਸੇਵਕ ਨੂੰ ਜਾ ਕੇ ਦੱਸੂੰਗੀ। ਮੈਂ ਨਾ, ਸੇਵਕ, ਮੰਮੀ ਡੈਡੀ ਮਿਲੇ ਸੀ, ਮੈਂ ਓਦਾਂ ਬਹਾਨਾ, ਪਰ ਮੈਂ ਤੁਹਾਡੇ ਕਰਕੇ ਉਹਨਾਂ ਨੂੰ ਵਾਪਸ ਜ਼ਰੂਰ ਲੈ ਕੇ ਆਉਂਗੀ। ਹੋ ਸਕਦਾ ਇੰਨੇ ਜੇ ਮੈਨੂੰ ਮਾਫ ਕਰ ਦੇਣ ਕਿ ਇਹ ਮੰਮੀ ਡੈਡੀ ਨੇ ਨੇ ਗੱਲ ਕੀਤੀ ਆ ਜਾਂ ਉਹਨਾਂ ਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ। ਮੈਂ ਜਾ ਕੇ ਗੱਲ ਕਰਦੀ, ਦੱਸਦੀ ਉਹਨਾਂ ਨੂੰ। ਇਹਨਾਂ ਨੂੰ ਨਾ ਮੈਂ ਰੱਖ ਦਿੰਦੀ ਹਾਂ। ਸੇਵਕ ਅੱਜ ਨਾ ਮੈਨੂੰ ਠੀਕ ਦੇ ਲੱਗਣ, ਉਹਨਾਂ ਦੀ ਤਬੀਅਤ ਅੱਗੇ ਨਾਲੋਂ ਕਾਫੀ ਬਿਹਤਰ ਆ। ਮੇਰਾ ਇਰਾਦਾ ਵਾ ਕਿ ਅੱਜ ਇਹਨਾਂ ਨਾਲ ਮੈਂ ਗੱਲ ਕਰ ਹੀ ਲਵਾਂ ਕਿ ਮੰਮੀ ਹੁਣੀ ਮੈਨੂੰ ਮਿਲੇ ਸੀ, ਪਰ ਇਹਨਾਂ ਨਾਲ ਮੈਂ ਗੱਲ ਕਰਾਂ ਕਿਹੜੇ ਮੂੰਹ ਨਾਲ? ਉਸੇ ਮੂੰਹ ਨਾਲ ਜਿਹੜੇ ਮੂੰਹ ਨਾਲ ਮੈਂ ਉਹਨਾਂ ਨੂੰ ਘਰੋਂ ਬਾਹਰ ਕੱਢਿਆ ਸੀ। ਜੇ ਮੈਂ ਇਹਨਾਂ ਦੇ ਸਾਹਮਣੇ ਗੱਲ ਰੱਖੀ ਵੀ ਕਿ ਮੰਮੀ ਹੁਣੀ ਮੈਨੂੰ ਮਿਲੇ ਵੀ ਸੀ, ਤੇ ਮੈਂ ਇਹਨਾਂ ਨੂੰ ਕੀ ਕਹੂੰਗੀ? ਮੰਮੀ ਦਾ ਤੇ ਫਿਰ ਵੀ ਵਿਚਾਰੀ ਦਾ ਦਿਲ ਮੇਰੇ ਵੱਲ ਵੇਖ ਕੇ ਪਿਘਲ ਹੀ ਗਿਆ ਸੀ, ਪਰ ਅੰਜੂ ਦੀਦੀ, ਅੰਜੂ ਦੀਦੀ ਨੇ ਤੇ ਇੱਕ ਵਾਰੀ ਮੇਰੇ ਵੱਲ ਮੂੰਹ ਨਹੀਂ ਕਰਕੇ ਵੇਖਿਆ। ਉਹਨਾਂ ਨੇ ਤੇ ਜੋ ਕੁਝ ਵੀ ਵੈਸੇ ਕਿਹਾ ਨਾ, ਸੱਚ ਹੀ ਕਿਹਾ। ਜੋ ਕੁਝ ਵੀ ਮੈਂ ਮੰਮੀ ਡੈਡੀ ਹੁਣਾਂ ਨਾਲ ਕੀਤਾ ਨਾ, ਮੈਨੂੰ ਏਦਾਂ ਨਹੀਂ ਕਰਨਾ ਚਾਹੀਦਾ ਸੀ। ਉਹਨਾਂ ਦੀ ਤੇ ਫਿਰ ਗੱਲ ਸਹੀ ਆ। ਰੱਬ ਨਾ ਕਰੇ ਜੇ ਮੇਰੇ ਨਾਲ ਕਿਸੇ ਨੇ ਏਦਾਂ ਕੀਤਾ ਹੁੰਦਾ ਨਾ, ਮੈਂ ਤਾਂ ਸਾਰੀ ਉਮਰ ਉਹ ਬੰਦੇ ਦਾ ਮੂੰਹ ਤੱਕ ਨਾ ਵੇਖਦੀ। ਪਰ ਫਿਰ ਵੀ ਹੁਣ ਤੇ ਮੈਂ ਕੋਸ਼ਿਸ਼ ਹੀ ਕਰ ਸਕਦੀ ਹਾਂ ਬਿਖਰੇ ਹੋਏ ਰਿਸ਼ਤਿਆਂ ਨੂੰ ਸਮੇਟਣ ਦੀ, ਉਹਨਾਂ ਨੂੰ ਸਵਾਰਨ ਦੀ, ਕਿ ਕੋਈ ਨਾ ਕੋਈ ਰਸਤਾ ਲੱਭ ਹੀ ਲਵਾਂ ਕਿ ਸਭ ਕੁਝ ਸਹੀ ਹੋ ਜਾਏ, ਪਹਿਲਾਂ ਵਾਂਗੂ ਸਾਰਾ ਕੁਝ ਵਧੀਆ ਚੱਲਣ ਦਿਆ ਪਏ, ਮੰਮੀ ਡੈਡੀ ਵੀ ਘਰੇ ਆ ਜਾਣ ਤੇ ਸੇਵਕ ਵੀ ਪਹਿਲਾਂ ਵਾਂਗੂ ਖੁਸ਼ ਰਹਿਣ ਦਿਆ ਪੈਣ। ਜ਼ਿਆਦਾ ਟੈਨਸ਼ਨ ਇਹਨਾਂ ਨੂੰ ਕੰਮ ਕਾਰ ਦੀ ਵੀ ਪਈ ਆ। ਕੰਮ ਕਾਰ 'ਚ ਵੀ ਇਹਨਾਂ ਨੂੰ ਕਿੰਨਾ ਘਾਟਾ ਪੈ ਗਿਆ ਵਾ, ਬਿਜ਼ਨਸ 'ਚ ਵੀ ਕਿੰਨਾ ਪੈਣ ਦਿਆ ਵਾ। ਕੰਮ ਕਾਰ ਦੀ ਬੰਦਾ ਤੇ ਭਰਵਾਈ ਭਰ ਹੀ ਲੈਂਦਾ ਵਾ, ਪਰ ਰਿਸ਼ਤਿਆਂ ਦੀ ਭਰਵਾਈ ਕਰਨੀ ਨਾ ਬਹੁਤ ਮੁਸ਼ਕਲ ਆ।
ਹੁਣ ਨਾ ਅੱਜ ਤੇ ਵੈਸੇ ਠੀਕ ਹੀ ਲੱਗਣ ਦੇ ਆ ਸਭ ਕੁਝ, ਮੈਂ ਤਾਂ ਨਹੀਂ ਸਹੀ ਹੋ ਹੀ ਜਾਵੇ। ਮੇਰਾ ਇਰਾਦਾ ਇੱਕ ਵਾਰੀ ਜਾ ਕੇ ਨਾ ਇਹਨਾਂ ਨਾਲ ਮੈਂ ਗੱਲ ਕਰ ਹੀ ਲਵਾਂ। ਵੱਧ ਤੋਂ ਵੱਧ ਕੀ ਹੋਊਗਾ, ਦੋ ਚਾਰ ਝਿੜਕਾਂ ਹੀ ਆ, ਮੈਂ ਤੇ ਮਾਫੀ ਮੰਗ ਲੂੰਗੀ। ਜੇ ਪੈਰ ਤੱਕ ਫੜਨੇ ਪਏ ਨਾ, ਮੈਂ ਪੈਰ ਵੀ ਫੜ ਲੂੰਗੀ ਇਹਨਾਂ ਦੇ ਕਿ ਸੇਵਕ ਮੈਨੂੰ ਮਾਫ ਕਰ ਦਿਓ। ਮੈਂ ਪੂਰੀ ਕੋਸ਼ਿਸ਼ ਕਰੂੰਗੀ ਮੰਮੀ ਉਹਨਾਂ ਨੂੰ ਘਰ ਵਾਪਸ ਲਿਆਉਣ ਦੀ, ਸਭ ਕੁਝ ਪਹਿਲਾਂ ਵਾਂਗੂ ਸਹੀ ਕਰਨ ਦੀ। ਵੱਧ ਤੋਂ ਵੱਧ ਗੱਲ ਹੀ ਆ ਨਾ, ਕੋਈ ਗੱਲ ਨਹੀਂ। ਜਿੱਦਾਂ ਤੂੰ ਬੋਲਿਆ ਨਾ, ਹੁਣ ਸੁਣਨ ਦੀ ਵੀ ਤਿਆਰੀ ਕਰ। ਮੈਂ ਇਹਨਾਂ ਨਾਲ ਗੱਲ ਕਰਦੀ ਜਾ ਕੇ। ਸੇਵਕ, ਚੱਲੇ ਜੇ ਕਿਤੇ?
ਚੱਲਿਆ ਮੈਂ।
ਕਿੱਥੇ ਚੱਲੇ ਜੇ? ਬੋਲੋ ਤਾਂ ਸਹੀ।
ਮੈਨੂੰ ਆਪ ਹੀ ਨਹੀਂ ਪਤਾ ਮੈਂ ਕਿੱਥੇ ਚੱਲਿਆ। ਜਿੱਥੇ ਮੇਰੇ ਕਦਮ ਲੈ ਜਾਣਗੇ ਉੱਥੇ ਚੱਲ ਜੂੰਗਾ। ਤੈਨੂੰ ਤਾਂ ਸਗੋਂ ਸੌਖ ਆ, ਘਰ ਬਾਰ ਤੇਰੇ ਕੋਲ ਹੈਗਾ, ਖਾਣ ਨੂੰ ਰੋਟੀ, ਸਿਰ ਤੇ ਛੱਤ, ਤੈਨੂੰ ਤਾਂ ਕਿਸੇ ਚੀਜ਼ ਦੀ ਦਿੱਕਤ ਹੀ ਨਹੀਂ ਆ। ਪੈਸਾ ਧੇਲਾ ਮੈਂ ਭੇਜ ਦਿਆ ਕਰਨਾ, ਪਰ ਮੈਨੂੰ ਇਹ ਨਾ ਪੁੱਛ ਮੈਂ ਕਿੱਥੇ ਚੱਲਿਆ। ਮੈਨੂੰ ਆਪ ਨਹੀਂ ਪਤਾ ਮੈਂ ਕਿੱਥੇ ਜਾਵਾਂ।
ਨਹੀਂ ਸੇਵਕ, ਏਦਾਂ ਨਾ ਕਹੋ। ਜੇ ਤੁਸੀਂ ਨਾ ਇਸ ਘਰ 'ਚ ਹੋਗੇ ਤੇ ਮੈਂ ਇਕੱਲੀ ਘਰ 'ਚ ਰਹਿ ਕੇ ਕੀ ਕਰੂੰਗੀ? ਮੈਨੂੰ ਤੇ ਉਂਝ ਹੀ ਘਰ ਵੱਢ ਖਾਣ ਨੂੰ ਆਉਂਦਾ ਵਾ।
ਤੂੰ ਵੈਸੇ ਵੀ ਨਾ ਹਾਂ, ਤੂੰ ਵੈਸੇ ਵੀ ਇਕੱਲੀ ਘਰ 'ਚ ਖੁਸ਼ ਰਹਿੰਦੀ ਹੈ। ਜਿੱਦਾਂ ਮੇਰੇ ਮਾਂ ਪਿਓ ਆਏ ਸੀ, ਮੇਰੀ ਭੈਣ ਇੱਥੇ ਸੀ, ਸਾਰਿਆਂ ਨੂੰ ਤੂੰ ਦੂਰ ਕੀਤਾ ਮੇਰੇ ਤੋਂ। ਕਿਉਂ? ਘਰ ਦੇ ਵਿੱਚ ਤੂੰ ਇਕੱਲੀ ਰਹਿਣਾ ਚਾਹੁੰਦੀ ਹੈ? ਇਹ ਸਾਰਾ ਕੁਝ ਘਰ ਬਾਹਰ ਜੋ ਵੀ ਹੈ, ਸਾਰਾ ਕੁਝ ਤੈਨੂੰ ਮੁਬਾਰਕ।
ਸੇਵਕ, ਏਦਾਂ ਨਾ ਕਰੋ, ਮੈਨੂੰ ਇਕੱਲਿਆਂ ਨਾ ਛੱਡੋ। ਮੈਂ ਘਰੇ ਕਿਹਦੇ ਕਿਹਦੇ ਆਸਰੇ ਰਹਿਣਾ ਵਾ? ਮੈਂ ਤੇ ਤੁਹਾਡੇ ਨਾਲ ਹੀ ਰਹਿਣਾ ਗਿੱਝੀ ਆ। ਏਦਾਂ ਨਾ ਕਰੋ ਸੇਵਕ, ਤੁਸੀਂ ਜਿੱਦਾਂ ਵੀ ਕਹੋਗੇ ਨਾ, ਜਿੱਥੇ ਵੀ ਤੁਸੀਂ ਕਹੋਗੇ, ਮੈਂ ਤੁਹਾਡੇ ਕੋਲ ਮਾਫੀ ਮੰਗਣ ਲਈ ਤਿਆਰ ਆ, ਪਰ ਮੈਨੂੰ ਇਕੱਲਿਆਂ ਛੱਡ ਕੇ ਨਾ ਜਾਓ। ਮੈਂ ਕੰਧਾਂ ਨਾਲ ਥੋੜੀ ਗੱਲਾਂ ਕਰਨੀਆਂ ਵਾ। ਤੁਸੀਂ ਜੋ ਵੀ ਕਹੋਗੇ ਨਾ, ਮੈਂ ਉਦਾਂ ਹੀ ਕਰਨ ਲਈ ਤਿਆਰ ਆ।
ਮੇਰੇ ਕੋਲੋਂ ਮਾਫੀ ਮੰਗਣ ਦਾ ਕੀ ਫਾਇਦਾ ਕਮਲੀ? ਕਾਹਦੀ ਮਾਫੀ? ਮੈਂ ਕਿਉਂ ਮਾਫ ਕਰਾਂ? ਜੇ ਤੂੰ ਕਹਿੰਦੀ ਆ ਨਾ ਸਜ਼ਾ ਮਿਲਦੀ, ਸਜ਼ਾ ਦਾ ਹੱਕਦਾਰ ਮੈਂ ਵੀ ਆ। ਮੈਂ ਵੀ ਸਜ਼ਾ ਹੀ ਭੁਗਤਣ ਚੱਲਿਆ ਆ। ਇੱਥੇ ਤੂੰ ਇਕੱਲੀ, ਉੱਥੇ ਬਾਹਰ ਮੈਂ ਇਕੱਲਾ। ਮੈਨੂੰ ਪਤਾ ਨਹੀਂ ਮੈਂ ਕੀ ਕੰਮ ਕਰਨਾ, ਕਿਹੜਾ ਬਿਜ਼ਨਸ ਕਰਨਾ। ਬਸ ਇੰਨਾ ਪਤਾ ਹੀ ਕਿ ਘਰ ਛੱਡ ਕੇ ਆਪਣੇ ਆਪ ਨੂੰ ਸਜ਼ਾ ਦੇਣ ਵਾਸਤੇ ਮੈਂ ਇਕੱਲਾ ਚੱਲਿਆ। ਨਾਲੇ ਹਾਂ, ਹੁਣ ਬਿਜ਼ਨਸ 'ਤੇ ਤੇਰੇ ਸਾਹਮਣੇ ਇੰਨਾ ਲੋਸ ਹੋਇਆ, ਕੀ ਕਰੂੰਗਾ ਮੈਂ ਦੱਸ? ਇਹ ਘਰ ਨੂੰ ਕੀ ਕਰੂੰਗਾ ਜਦੋਂ ਮੇਰੇ ਕੋਲੋਂ ਕੋਈ ਕੰਮ ਹੀ ਨਾ ਆਇਆ? ਹੁਣ ਮੈਂ ਬਾਹਰ ਜਾਊਂਗਾ, ਕੋਈ ਨਾ ਕੋਈ ਕੰਮ ਕਰੂੰਗਾ, ਕਿਸੇ ਨਾ ਕਿਸੇ ਨਾਲ ਹੱਥ ਮਿਲਾਊਂਗਾ ਤੇ ਫੇਰ ਸੂਤਰ ਆਉਣਾ। ਸਾਰੀ ਵਾਕਫੀ ਤੇ ਮੇਰੀ ਸਾਗਰ ਭਾਈ ਹੁਣਾਂ ਨਾਲ ਹੈ। ਜਿੰਨੇ ਵੀ ਬੰਦੇ ਮੈਨੂੰ ਜਾਣਦੇ, ਸਾਰੇ ਉਹਨਾਂ ਕਰਕੇ ਜਾਣਦੇ। ਪੰਜ ਸਾਲ ਦੇ ਵਿੱਚ ਵਿੱਚ ਉਹਨਾਂ ਕਰਕੇ ਮੇਰੀ ਪਹਿਚਾਣ ਬਣੀ। ਅੱਜ ਉਹ ਵੀ ਮੇਰੇ ਤੋਂ ਦੂਰ ਹੋਏ ਫਿਰਦੇ। ਕਿਉਂ?
ਤੇਰੀ ਗਲਤੀ, ਮੇਰੀ ਗਲਤੀ, ਤੇਰੀ ਮਾਂ ਦੀ ਗਲਤੀ, ਗਲਤੀ ਦਾ ਹੱਕਦਾਰ ਅਸੀਂ ਤਿੰਨ ਹੀ ਆ।
ਪਤਾ ਮੈਨੂੰ ਸੇਵਕ, ਮ- ਮੰਮੀ ਮੇਰੀ ਦੀ ਬਹੁਤ ਵੱਡੀ ਗਲਤੀ ਆ। ਉਹਨਾਂ ਨੂੰ ਸਗੋਂ ਮੈਨੂੰ ਸਮਝਾਉਣਾ ਚਾਹੀਦਾ ਸੀ ਕਿ ਨਹੀਂ ਸਿਮਰਤ, ਤੇਰਾ ਘਰ ਟੁੱਟਦਾ ਵਾ, ਤੈਨੂੰ ਆਪਣੇ ਰਿਸ਼ਤਿਆਂ ਨੂੰ ਇਦਾਂ ਨਹੀਂ ਕਰਨਾ ਚਾਹੀਦਾ। ਪਰ ਉਹ ਵੀ ਕੀ ਕਰਨ, ਜਿੱਦਾਂ ਮੈਂ ਉਹਨਾਂ ਨੂੰ ਦੱਸਿਆ ਉਹ ਵੀ ਮੇਰੇ ਮਗਰ ਲੱਗ ਗਏ ਤੇ ਜਿੱਦਾਂ ਜਿੱਦਾਂ ਉਹ ਮੈਨੂੰ ਦੱਸਦੇ ਰਹੇ ਉਹ ਵੀ ਓਦਾਂ ਓਦਾਂ ਕਰੀ ਗਏ। ਪਰ ਤੁਹਾਨੂੰ ਪਤਾ ਮੈਂ ਗਈ ਸੀ ਮੰਮੀ ਕੋਲ, ਹੋ ਕੇ ਆਈ ਸੀ ਮੈਂ ਉਹਨਾਂ ਦੀ ਇਸ ਗੱਲੋਂ ਬੜੀ ਬੇਇੱਜ਼ਤੀ ਕਰਕੇ ਆਈ।
ਤੇ ਉਹ ਜਿਹਾ ਮੈਂ
ਮੈਂ ਕਿਹਾ ਮੰਮੀ ਨੂੰ ਕਿ ਜੋ ਕੁਝ ਵੀ ਹੋਣ ਡਿਆ ਨਾ ਮੇਰੇ ਨਾਲ ਸਿਰਫ ਤੁਹਾਡੇ ਕਰਕੇ ਹੋਣ ਡਿਆ ਵਾ।
ਬਸ ਕਰ।
ਜੇ ਅੱਜ ਮੰਮੀ
ਮੇਰੇ ਘਰ ਕੀ, ਮੇਰੇ ਘਰ ਇੰਨਾ ਝੂਠ ਨਾ ਬੋਲ, ਮੈਨੂੰ ਪਤਾ ਆ ਪੈਰ ਪੈਰ ਤੇ ਤੂੰ ਝੂਠ ਬੋਲ ਕੇ ਮੇਰੇ ਕੋਲੋਂ ਕੀ ਕੁਝ ਕਰਾਇਆ।
ਨਹੀਂ।
ਸਹੀ ਗੱਲ ਆਂਦੀ ਨਾ ਵੀ ਮੇਰੀ ਮੰਮੀ ਨੇ ਮੈਨੂੰ ਸਮਝਾਉਣਾ, ਉਹ ਤੇ ਚੱਲ ਤੈਨੂੰ ਸਮਝਾਉਂਦੇ ਨਾ, ਮੈਂ ਹੀ ਸਮਝਾ ਲੈਣਾ। ਉਦੋਂ ਤੇ ਮੇਰੀਆਂ ਅੱਖਾਂ ਗਾੜੀ ਪੱਟੀ ਬੰਨੀ ਬੰਨੀ ਕਿੰਨੇ ਸੀ? ਤੁਸੀਂ ਦੋਵਾਂ ਮਾਵਾਂ ਧੀਆਂ ਨੇ। ਚੱਲ ਮੰਨਦਾ ਮੈਂ ਸਾਰਾ ਕੁਝ ਮੰਨਦਾ, ਗਲਤ ਹੋਇਆ, ਮੈਂ ਤੁਹਾਡੇ ਪਿੱਛੇ ਲੱਗਾ ਰਿਹਾ, ਤੁਹਾਡੀ ਸੁਣਦਾ ਰਿਹਾ। ਓਏ ਆਪਣੀ ਮਾਂ ਦੀ ਤੇ ਮੈਂ ਸੁਣੀ ਨਾ, ਭੈਣ ਮੈਨੂੰ ਕਹਿੰਦੀ ਵੀ ਰਹੀ ਕਿ ਨਹੀਂ ਵੀਰੇ ਆ ਇਦਾਂ ਗਲਤ ਹੋਣ ਡਿਆ ਇਦਾਂ, ਆਪਾਂ ਕੀ ਕਰਦੇ? ਫੇਰ ਇਹਨੂੰ ਤੇ ਕਹਿੰਦੇ ਸੀ ਜੋਰੂ ਦਾ ਗੁਲਾਮ ਬਣਿਆ ਫਿਰਦਾ ਮੈਂ।
ਨਹੀਂ।
ਮੰਮੀ ਸਹੀ ਕਹਿੰਦੇ ਸੀ, ਸਾਡੀ ਤਾਂ ਤੂੰ ਸੁਣਦਾ ਹੀ ਨਹੀਂ, ਸੁਣਦਾ ਹੀ ਉਹਨਾਂ ਦੀ। ਉਹ ਗੱਲ ਹੋਈ। ਅੱਜ ਤੁਹਾਡੀ ਸੁਣਨ ਦੇ ਕਰਕੇ ਆਪਣੇ ਮਾਂ ਪਿਓ ਤੋਂ ਦੂਰ ਹੋਇਆ ਫਿਰਦਾ।
ਨਹੀਂ ਸੇਵਕ, ਸ- ਸ- ਸੇਵਕ, ਉਹ ਮੈਂ ਤੁਹਾਨੂੰ ਗੱਲ ਦੱਸਣੀ ਸੀ ਕਿ ਮ- ਮੰਮੀ ਹੁਣੀ ਮੈਨੂੰ ਮਿਲੇ ਸੀ, ਪਾਪਾ ਵੀ ਨਾਲ ਹੀ ਤੇ ਅੰਜੂ ਦੀਦੀ ਵੀ। ਮੈਂ ਕੀਤੀ ਉਹਨਾਂ ਨਾਲ ਗੱਲ, ਮੈਂ ਮਾਫੀ ਵੀ ਮੰਗੀ ਆ। ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਘ- ਘਰ ਆ- ਨਹੀਂ ਸੱਚੀ।
ਬੱਸ ਕਰ, ਬੱਸ ਕਰ, ਝੂਠ ਨਾ ਬੋਲ, ਮੈਨੂੰ ਮੇਰੀ ਮਾਂ ਦੇ ਸੁਭਾਅ ਦਾ ਪਤਾ ਆ।
ਨਹੀਂ ਨਹੀਂ
ਤੂੰ ਮਾਫੀ ਮੰਗੀ ਹੁੰਦੀ ਨਾ, ਅੱਜ ਮਾਂ ਮੇਰੀ ਬੂਹੇ ਜਾਣੀ।
ਨਹੀਂ ਸੇਵਕ, ਤੁਸੀਂ ਸੱਚੀ, ਪਰ ਉਹ ਬਸ ਨਾ ਅੰਜੂ ਦੀਦੀ ਲੈ ਕੇ ਚਲ ਗਏ ਨੇ ਤੇ ਮੰਮੀ ਮੰਨ ਗਏ ਸੀ ਮੇਰੇ ਨਾਲ ਆਉਣ ਲਈ। ਮੰਮੀ ਮੰਨ ਗਏ, ਪਾਪਾ ਵੀ ਮੰਨ ਗਏ ਸੀ। ਅੰਜੂ ਦੀਦੀ ਦੀ ਗੱਲ ਆ, ਉਹ ਮੈਂ ਖੁਦ ਜਾਊਂਗੀ ਸੇਵਕ, ਉਹਨਾਂ ਨਾਲ ਮੈਂ ਗੱਲ ਕਰੂੰਗੀ। ਮੈਨੂੰ ਪੈਰੀ ਤੱਕ ਪੈਣਾ ਪਊਗਾ, ਮੈਂ ਪੈਰੀ ਵੀ ਪੈ ਜਾਊਂਗੀ, ਪਰ ਮੈਂ ਉਹਨਾਂ ਨੂੰ ਵਾਪਸ ਇਸ ਘਰ 'ਚ ਲੈ ਕੇ ਆਊਂਗੀ।
ਓਏ ਆ ਝੂਠ ਨਾ, ਕੀ ਕਰੇਂਗੀ ਪੈਰੀ ਪੈ ਗਿਆ? ਮੈਨੂੰ ਦੱਸ ਕੀ ਕਰੇਂਗੀ ਪੈਰੀ ਪੈ ਕੇ?
ਨਹੀਂ। ਮੈਂ ਸਭ ਕੁਝ ਮੈਂ ਵਿਗਾੜਿਆ ਨਾ ਸਭ ਕੁਝ, ਮੈਂ ਸਭ ਕੁਝ ਸਹੀ ਕਰੂੰਗੀ। ਮੈਂ ਮੰਮੀ ਪਾਪਾ ਨੂੰ ਇਸ ਘਰ 'ਚ ਲੈ ਕੇ ਆਊਂਗੀ, ਉਹਨਾਂ ਨੂੰ ਵਧੀਆ ਤਰੀਕੇ ਨਾਲ ਰੱਖੂੰਗੀ, ਸਭ ਕੁਝ ਸਹੀ ਕਰੂੰਗੀ ਸੇਵਕ ਵੇਲਾ।
ਏਦਾਂ ਕਰ, ਆ ਬਹਾਨੇਬਾਜ਼ੀਆਂ ਮੇਰੇ ਗਾੜੀ ਨਾ ਕਰ, ਮੈਨੂੰ ਜਾ ਲੈਣ ਦੇ, ਨਾ ਰੋਕ ਮੈਨੂੰ, ਜਾ ਲੈਣ ਦੇ ਮੈਨੂੰ।
ਨਹੀਂ ਸੇਵਕ ਤੁਸੀਂ ਨਹੀਂ ਸੇਵਕ ਵੇਲਾ ਤੁਸੀਂ ਨਾ ਜਾਓ, ਏਦਾਂ ਨਾ ਕਰੋ। ਮੈਂ ਕਿੱਥੇ ਰਹੂੰਗੀ, ਮੈਂ ਕਿਹਦੇ ਆਸਰੇ ਰਹੂੰਗੀ?
ਕਾਹਦਾ ਆਸਰਾ? ਮੰਨਣਾ ਪਊ ਇੱਕ ਗੱਲ ਤੇਰੇ ਦਿਮਾਗ ਅਜੇ ਵੀ ਤੇਰੇ ਨਾ ਦਿਮਾਗ ਅੰਦਰ ਨਾ ਰਿਸ਼ਤਿਆਂ ਦੀ ਕਦਰ ਨਹੀਂ ਹੈਗੀ। ਕਦਰ ਕਾਹਦੀ ਆ?
ਨਹੀਂ ਸੇਵਕ।
ਰੁਪਈਏ ਦੀ। ਤੈਨੂੰ ਪਤਾ ਜੇ ਇੱਥੋਂ ਇਹ ਚਲ ਗਿਆ ਤੇ ਮੇਰੇ ਕੋਲ ਪੈਸਾ ਧੇਲਾ ਕੋਈ ਨਹੀਂ ਹੋਣਾ। ਹੁਣ ਤੈਨੂੰ ਸਾਰੇ ਇਸ ਗੱਲ ਦਾ ਸਮਝ ਆ ਗਈ। ਤੁਸੀਂ ਨਾ ਦੋਵਾਂ ਮਾਵਾਂ ਧੀਆਂ ਨੇ ਰਿਸ਼ਤਿਆਂ ਦੀ ਕਦਰ ਨਹੀਂ ਕੀਤੀ, ਕਦਰ ਕੀਤੀ ਰੁਪਈਏ ਦੀ। ਸਾਡੇ ਕੋਲ ਰੁਪਈਆ।
ਨਹੀਂ ਨਹੀਂ ਸੇਵਕ, ਏਦਾਂ ਦੀ ਗੱਲ ਨਹੀਂ ਹੈਗੀ।
ਹਾਂ, ਏਦਾਂ ਦੀ ਗੱਲ ਆ। ਮੈਂ ਤੇ ਨਾ ਤੈਨੂੰ
ਵੇਖੋ, ਮੈਂ ਉਦੋਂ ਵੀ ਤਾਂ ਤੁਹਾਡੇ ਨਾਲ ਹੀ ਨਾ ਜਦੋਂ ਤੁਹਾਡੇ ਕੋਲ ਕੁਛ ਵੀ ਨਹੀਂ ਹੁੰਦਾ ਸੀ।
ਨਾ ਤਲਾ, ਮੈਨੂੰ ਮੈਨੂੰ ਪਤਾ ਆ। ਉਹ ਮੈਂ ਤੇ ਪਿਆਰ ਕਰਕੇ ਗਲਤੀ ਕਰ ਬੈਠਾ, ਮੈਂ ਤੇ ਧੋਖੇ 'ਚ ਰਹਿ ਗਿਆ। ਆਹ ਪਿਆਰ ਮੇਰਾ ਸਹੀ ਰਸਤਾ ਨਹੀਂ ਵਿਖਾਇਆ, ਹਮੇਸ਼ਾ ਅੱਖਾਂ ਤੇ ਪੱਟੀ ਬੰਨੀ।
ਨਹੀਂ ਸੇਵਕ, ਏਦਾਂ
ਜੋ ਤੂੰ ਕਿਹਾ ਉੱਲੂ ਵਾਂਗੂ ਮੈਂ ਮੰਨਦਾ ਚਲਾ ਗਿਆ। ਉਹ ਮੈਨੂੰ ਤੇ ਉਸ ਦਿਨ ਹੀ ਸਮਝ ਜਾਣਾ ਚਾਹੀਦਾ ਸੀ ਜਿੱਦਣ ਤੂੰ ਮੇਰੇ ਮਾਂ-ਬਾਪ ਨੂੰ ਪਹਿਚਾਨਣ ਤੋਂ ਮਨਾ ਕੀਤਾ ਸੀ। ਭੁੱਲ ਜਾ ਕਿ ਤੇਰਾ ਕੋਈ ਸੇਵਕ ਹੈਗਾ ਹੈ, ਭੁੱਲ ਜਾ ਕਿ ਮੇਰਾ ਕੋਈ ਘਰ ਵਾਲਾ ਹੈਗਾ, ਮੇਰਾ ਕੋਈ ਪਿਆਰ ਹੈਗਾ।
ਨਹੀਂ। ਨਹੀਂ ਸੇਵਕ, ਏਦਾਂ ਨਾ ਕਹੋ।
ਜੇ ਤੂੰ ਉਹਨਾਂ ਨੂੰ ਭੁੱਲ ਸਕਦੀ ਹੈ ਤਾਂ ਤੂੰ ਮੈਨੂੰ ਕਿਉਂ ਨਹੀਂ ਭੁੱਲ ਸਕਦੀ? ਆ ਸਾਰਾ ਘਰ ਬਾਰ ਜੋ ਵੀ ਹੈ ਸਾਰਾ ਕੁਝ ਤੈਨੂੰ ਮੁਬਾਰਕ ਪਾਪਾ।
ਮੈਨੂੰ ਇਹ ਸਭ ਕੁਝ ਨਹੀਂ ਚਾਹੀਦਾ, ਮੈਨੂੰ ਤੁਸੀਂ ਚਾਹੀਦੇ ਨੇ ਸੇਵਕ, ਏਦਾਂ ਨਾ ਕਰੋ।
ਉਹ ਜਾਨ ਤੇ ਤੈਨੂੰ ਰੁਪਈਆ ਚਾਹੀਦਾ ਹੈ।
ਵੇਲੋ ਨਹੀਂ,
ਤੇਰੀ ਮਾਂ ਕੀ ਆਂਦੀ ਸੀ? ਸਾਡੇ ਕਰਕੇ ਸਟੈਂਡ ਹੋਇਆ ਤੂੰ, ਸਾਡੇ ਕਰਕੇ। ਹੁਣ ਮੈਂ ਤੈਨੂੰ ਦੱਸਦਾ, ਤੇਰਾ ਆਸਰਾ ਇੰਨਾ ਜਿੰਨਾ ਨਹੀਂ ਲੈਣਾ ਹੁਣ ਮੈਂ, ਤੁਹਾਡੇ ਗਾੜੀ ਹੱਥ ਨਹੀਂ ਅੜਦਾ, ਕੱਲਾ ਸਟੈਂਡ ਹੋ ਕੇ ਵਿਖਾਊਂਗਾ ਤੈਨੂੰ ਵੀ।
ਮੈਂ ਮਾ- ਮੈਂ ਮਾਫੀ ਮੰਗਦੀ। ਨਹੀਂ ਨਹੀਂ, ਮੈਂ ਮਾਫੀ ਮੰਗਦੀ ਨਾ, ਮੈਂ ਤੁਹਾਨੂੰ ਕਹਿੰਦੀ ਨਾ, ਮੈਂ ਆਪਣੀ ਮੰਮੀ ਵੱਲੋਂ ਮਾਫੀ ਮੰਗਦੀ ਨਾ, ਇਹ ਤੋਂ ਵੱਡੀ ਕੀ ਗੱਲ ਹੈ?
ਤਾਂ ਤੈਨੂੰ ਮਾਫੀ ਮੰਗੇ ਦਾ ਕੀ ਕੀ ਕਰੇਂਗੀ ਮਾਫੀ ਮੰਗ ਕੇ? ਹਾਂ, ਮੰਮੀ ਵੱਲੋਂ ਮਾਫੀ। ਆਪਣੀ ਮਾਂ ਨੂੰ ਮਾਂ ਕਹਿੰਦੀ ਰਹੀ ਤੇ ਮੇਰੀ ਮਾਂ ਨੂੰ ਪਹਿਚਾਨਣ ਤੋਂ ਮਨਾ ਕੀਤਾ। ਨਹੀਂ ਜੀ, ਇਹ ਸੇਵਕ ਦਾ ਘਰ ਨਹੀਂ। ਉਹ ਮੈਨੂੰ ਤੇ ਉਸ ਦਿਨ ਹੀ ਸਮਝ ਜਾਣਾ ਚਾਹੀਦਾ ਸੀ ਕਿ ਤੇਰੇ ਦਿਮਾਗ ਅੰਦਰ ਕੀ ਚੱਲਣ ਡਿਆ।
ਨਹੀਂ ਸੇਵਕ,
ਅੱਛਾ, ਉਦਣ ਮੇਰੇ ਨੂੰ ਕਹਿ ਦਿੱਤਾ, ਅੱਜ ਤੋਂ ਬਾਅਦ ਇਹ ਮੇਰੇ ਮਾਂ ਪਿਓ, ਅੱਜ ਤੋਂ ਬਾਅਦ ਨਹੀਂ ਮੈਂ ਏਦਾਂ ਕਰਦੀ, ਅੱਜ ਤੋਂ ਬਾਅਦ ਮੈਂ ਸੱਸ ਨਹੀਂ ਸਮਝਦੀ ਇਹਨਾਂ ਨੂੰ, ਆਪਣੀ ਮਾਂ ਸਮਝੂਗੀ। ਨੌਕਰਾਣੀ ਬਣਾ ਕੇ ਰੱਖਿਆ ਮੇਰੀ ਮਾਂ ਨੂੰ, ਨੌਕਰਾਣੀ ਹੈਂ। ਜਿੰਨੇ ਰਾਜ ਕਰਨਾ ਸੀ ਇਸ ਘਰ 'ਚ, ਉਹਨੂੰ ਨੌਕਰਾਣੀ ਬਣਾਤਾ। ਆਪ ਬੈਠੀ ਰਹੀ, ਬਿਮਾਰੀਆਂ ਦੇ ਬਹਾਨੇ ਲਾਏ। ਮੈਨੂੰ ਤੇ ਇਹ ਚੀਜ਼ ਦਾ ਵੀ ਨਹੀਂ ਪਤਾ। ਉਹ ਜੇ ਸ਼ਦਾਈ ਮੈਂ, ਜਿਹਨੂੰ ਸਮਝ ਜਾਣਾ ਚਾਹੀਦਾ ਸੀ ਕਿ ਰਿਪੋਰਟਾਂ ਕਿੱਥੇ ਆ। ਮੈਂ ਕਿਹਾ ਜਿੱਦਣ ਮੈਂ ਕਿਹਾ ਸੀ ਨਾ ਕਿ ਚੱਲ ਆ ਤੈਨੂੰ ਦਵਾਈ ਲੈ ਦੀ, ਨਹੀਂ ਨਹੀਂ ਨਹੀਂ, ਅੱਜ ਡਾਕਟਰ ਨਹੀਂ ਆਂਦਾ, ਡਾਕਟਰ ਏਦਾਂ ਕਹਿੰਦਾ। ਓਏ ਉਦਣ ਹੀ ਸਮਝ ਜਾਣਾ ਤੇ ਉਹ ਜਾਣਦੇ ਸਭ ਪਤਾ ਮੈਨੂੰ। ਹਾਂ ਚੱਲ ਇੱਕ ਗੱਲ ਦੱਸ, ਭੈਣ ਦਾ ਵਿਆਹ ਕੀਤਾ, ਵਿੱਚ ਖਲੋਤੀ ਅੱਗੇ ਹੋ ਕੇ ਚੱਲੀ ਤੂੰ, ਤੇ ਤੂੰ ਮੈਨੂੰ ਇੱਕ ਵਾਰੀ ਨਹੀਂ ਦੱਸਿਆ। ਉਹ ਜੇ ਤੂੰ ਮੈਨੂੰ ਦੱਸ ਦਿੰਨੀ ਸ਼ਾਇਦ ਮੈਂ ਸਮਝ ਜਾਨਾ, ਤੂੰ ਸਮਝਾ ਦਿੰਨੀ, ਪਰ ਨਹੀਂ, ਮੇਰੀਆਂ ਅੱਖਾਂ ਗੜੀ ਪੱਟੀ ਬੰਨੀ। ਉਹ ਜੇ ਦੋਸਤੀ ਰਿਸ਼ਤੇਦਾਰੀ ਚ ਬਦਲ ਜਾਂਦੀ ਤੇ ਕੀ ਹੋ ਜਾਣਾ ਸੀ? ਚੱਲ ਮੈਂ ਸ਼ਦਾਈ, ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ, ਮੇਰੀ ਬਦਨਾਮੀ ਹੋਣੀ, ਮੈਨੂੰ ਲੋਕਾਂ ਨੇ ਐ ਕਹਿਣਾ ਫਲਾਣ ਕਹਿਣਾ। ਤੂੰ ਮੈਨੂੰ ਸਮਝਾ ਸਕਦੀ ਹੈ ਨਾ, ਸਮਝਾ ਸਕਦੀ ਹੈ ਨਾ? ਕਿਉਂ ਚਾਲਾਂ ਖੇਡੀਆਂ ਤੁਸੀਂ ਇਹ ਮਾਵਾਂ ਧੀਆਂ? ਕੱਲਿਆਂ ਰਹਿਣ ਵਾਸਤੇ। ਕੱਲੇ ਰਹਿਣ ਦਾ ਸ਼ੌਂਕ ਹੈ ਨਾ, ਰੋ ਕੱਲੇ, ਤੁਹਾਡਾ ਘਰ ਤੁਹਾਨੂੰ ਮੁਬਾਰਕ, ਚੱਲੇ ਜਾ।
ਨਹੀਂ ਸੇਵਕ, ਸੇਵਕ ਮੇਰੀ ਗੱਲ ਤੇ ਸੁਣ ਲਓ ਸੇਵਕ।